ਪੁੱਛਣ ਵਾਲਾ ਹੀ ਨਹੀਂ ਇਹਨਾਂ ਨੂੰ ਕੋਈ ਅਫਸਰਾਂ ਨੂੰ ਹੈਗਾ। ਡੀਸੀ ਸਾਹਿਬ ਨਾਲ ਸਾਰੇ ਰਲ ਕੇ ਇੱਥੇ ਸਭ ਘਾਲੇ ਮਾਲੇ ਹੋਈ ਜਾਂਦੇ ਜੀ, ਕੋਈ ਨਹੀਂ ਪੁੱਛਦਾ। ਜੇ ਕੋਈ ਪਿੰਡਾਂ 'ਚ ਕੋਈ ਉੱਠ ਕੇ ਆਰਟੀਆਈ ਪਾਉਂਦਾ, ਜਿਹੜੇ ਸੈਕਟਰੀ ਦੇ ਖਿਲਾਫ ਪਾਉਂਦਾ ਉਹੋ ਹੀ ਸੈਕਟਰੀ ਨਕਵਾਰੀ ਤੇ ਲਾ ਦਿੰਦੇ ਨੇ। ਉਹ ਕਿਵੇਂ ਲਾ ਸਕਦੇ ਨੇ ਯਾਰ? ਇੱਕ ਉਹੋ ਹੀ ਚੋਰ, ਉਹ ਨੂੰ ਨਕਵਾਰੀ ਵਾਸਤੇ ਕਿਵੇਂ ਉਹ ਆਪਦੀ ਨਕਵਾਰੀ ਰੁਲਦੀ ਨੂੰ ਵੀ। ਕਦੀ ਇਹ ਖੁੱਡੀਆਂ ਵਾਲੇ ਦਾ ਸੈਕਟਰੀ ਸਾਹਿਬ ਨਾਂ ਲੈ ਦਿੰਦਾ ਜੀ, ਉਹਨੇ ਰੋਕਤੀ, ਕਦੀ ਧੀਰੇ ਨੇ ਰੋਕਤੀ। ਇੱਕ ਸਾਡੇ ਪਿੰਡ ਦਾ ਹੈਗਾ ਕਰਮਵੀਰ, ਕਦੀ ਉਹਦਾ ਨਾਂ ਲੈ ਦਿੰਦਾ ਜੀ। ਇਹ ਟਾਈਮ ਪਾਸ ਕਰਦੇ ਜੀ ਪੈਸੇ ਖਾਣ ਦੇ ਮਾਰੇ, ਹੋਰ ਇਹਨਾਂ ਕੋਲ ਕੁਛ ਨਹੀਂ ਹੈਗਾ। ਉਹ ਚਾਹੀਦਾ ਵੀਡੀਓ ਸਾਹਿਬ ਤੇ ਵੀ ਹੋਣਾ ਚਾਹੀਦਾ ਤੇ ਇਹਨਾਂ ਸੈਕਟਰੀਆਂ ਤੇ ਵੀ ਹੋਣਾ ਚਾਹੀਦਾ ਫਿਰ। ਨਹੀਂ ਤੇ ਅਸੀਂ ਤਾਂ ਕਿਸਾਨ ਯੂਨੀਅਨ ਵਾਲਿਆਂ ਨੂੰ ਆਖਿਆ ਇੱਥੇ ਧਰਨਾ ਲਾਵਾਂਗੇ ਬੂਹੇ ਅੱਗੇ, ਜਿੰਨਾ ਚਿਰ ਸਾਡਾ ਇਨਸਾਫ ਨਹੀਂ ਹੁੰਦਾਗਾ ਇੱਥੇ ਬਵਾਂਗੇ। ਆਹ ਦੋ ਤਿੰਨ ਦਿਨ ਦਾ ਇਹਨਾਂ ਨੂੰ ਟਾਈਮ ਦਿੰਨੇ ਆ, ਜੇ ਤਾਂ ਸਾਡੇ ਨਾਲ ਕੋਈ ਆਣ ਕੇ ਬਹਿ ਕੇ ਕਰ ਲੈਣਗੇ ਠੀਕ ਏ, ਨਹੀਂ ਤੇ
ਦੋ ਹਜ਼ਾਰ ਉੱਨੀ ਦੇ ਵਿੱਚ ਲਗਾਤਾਰ ਮਲੋਟ ਦੇ ਵਿੱਚ ਅਤੇ ਲੰਬਾ ਲੰਬੀ ਹਲਕੇ ਦੇ ਇਲਾਕੇ ਦੇ ਵਿੱਚ ਜਿਹੜੇ ਗ੍ਰਾਮ ਪੰਚਾਇਤ NREGA ਦੇ ਵਿੱਚ ਅ, ਜਿਹੜੀਆਂ ਸਹੂਲਤਾਂ ਲੋਕਾਂ ਨੂੰ ਮਿਲਣੀਆਂ ਹੁੰਦੀਆਂ, ਉਹ ਮਿਲੀਆਂ ਸੀ, ਪਰ ਉੱਥੇ ਜਿੱਥੇ ਸੀਐਮ ਮਾਨ ਕਹਿੰਦੇ ਨੇ ਜਿਨ੍ਹਾਂ ਨੇ ਧੋਖਾਧੜੀਆਂ ਕੀਤੀਆਂ ਜਾਂ ਫਿਰ ਅ, ਕਿਸੇ ਨੇ ਕੋਈ ਘਪਲਾ ਕੀਤਾ, ਉਹਦੀਆਂ ਫਾਈਲਾਂ ਖੋਲ੍ਹਣ ਦਾ ਵੱਡਾ ਵੱਡਾ ਆਸ਼ਵਾਸਨ ਦਿੱਤਾ ਜਾਂਦਾ ਹੈ, ਪਰ ਉਹ ਫਾਈਲਾਂ ਜਿਹੜੀਆਂ ਖੁੱਲ੍ਹਦੀਆਂ ਨਜ਼ਰ ਨਹੀਂ ਆ ਰਹੀਆਂ। ਤਾਂ ਉਹ ਗੱਲਬਾਤ ਕਰਦੇ ਆ ਸਰਾਵਾਂ ਦੇ ਇੱਕ ਮਾ- ਮਾਮਲਾ ਜਿਹੜਾ ਸਾਹਮਣੇ ਆਇਆ NREGA ਦੇ ਵਿੱਚ ਜਿਹੜੇ ਸ਼ੈੱਡਾਂ ਦੀ ਪੇਮੈਂਟ, ਉਹਨਾਂ ਦਾ ਆਰੋਪ ਹੈ ਕਿ ਉਹ ਠੇਕੇਦਾਰ ਹੀ ਖਾ ਗਿਆ, ਪਰ ਜ਼ਿਮੀਂਦਾਰ ਦੇ ਖਾਤੇ ਵਿੱਚ ਨਹੀਂ ਆਇਆ। ਤਾਂ ਉਹ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਬਾਈ?
ਨਿਸ਼ਾਨ ਸਿੰਘ ਜੀ।
ਬਾਈ ਜੀ, ਕਿੱਥੋਂ ਦੇ ਰਹਿਣ ਵਾਲੇ?
ਸਰਾਵਾਂ ਬੋਤਲਾਂ।
ਕੀ ਮਾਮਲਾ ਹੈ ਬਾਈ, ਤੁਸੀਂ ਬੀਡੀਪੀਓ ਦਫ਼ਤਰ?
ਮਾਮਲਾ ਇੱਕ ਹੀ ਜੀ, ਸਾਰਾ ਹੀ ਤਾਣੀ ਉਲਝ- ਉਲਝੀ ਪਈ ਏ ਜੀ, ਕੋਈ ਪੁੱਛਣ ਵਾਲਾ ਹੀ ਨਹੀਂ ਇਹਨਾਂ ਨੂੰ ਕੋਈ ਅਫਸਰਾਂ ਨੂੰ ਹੈਗਾ। ਡੀਸੀ ਸਾਹਿਬ ਨਾਲ ਸਾਰੇ ਰਲ ਕੇ ਇੱਥੇ ਸਭ ਘਾਲੇ ਮਾਲੇ ਹੋਈ ਜਾਂਦੇ ਜੀ, ਕੋਈ ਨਹੀਂ ਪੁੱਛਦਾ। ਜੇ ਕੋਈ ਪਿੰਡਾਂ 'ਚ ਕੋਈ ਉੱਠ ਕੇ ਆਰਟੀਆਈ ਪਾਉਂਦਾ, ਜਿਹੜੇ ਸੈਕਟਰੀ ਦੇ ਖਿਲਾਫ ਪਾਉਂਦਾ ਉਹੋ ਹੀ ਸੈਕਟਰੀ ਨਕਵਾਰੀ ਤੇ ਲਾ ਦਿੰਦੇ ਨੇ। ਉਹ ਕਿਵੇਂ ਲਾ ਸਕਦੇ ਨੇ ਯਾਰ? ਇੱਕ ਉਹੋ ਹੀ ਚੋਰ, ਉਹ ਨੂੰ ਨਕਵਾਰੀ ਵਾਸਤੇ ਕਿਵੇਂ ਉਹ ਆਪਦੀ ਨਕਵਾਰੀ ਕਰ ਸਕਦਾ? ਕੋਈ ਕਾਨੂੰਨ ਹੀ ਨਹੀਂ ਰਹਿ ਗਿਆ। ਭਗਵੰਤ ਮਾਨ ਤਾਂ ਦੇ ਅਸੀਂ ਆਹ ਕਰਤਾ ਆਹ ਕਰਤਾ, ਕੁਛ ਨਹੀਂ ਜੀ ਬਾਈ ਜੀ, ਇਹ ਸਭ ਹੇਰਾ ਫੇਰੀਆਂ ਹੋਣ ਡੀਆਂ, ਪੈਸੇ ਖਾਦੇ ਆ। ਆਹ ਸਾਡੇ ਛੱਡਾਂ ਦੇ ਆ, ਮੈਂ ਜੇ ਕੋਰਟ 'ਚ ਕੇਸ ਕਰਾਂਗਾ ਇਕੱਲਾ ਇਹ, ਮੈਂ ਤੇ ਅਜੇ ਆਰਟੀਆਈ ਪਾਈ ਹੈ ਜੇ ਭਰੱਪੀ ਤੌਰ ਤੇ, ਇਹ ਸਮਝ ਜਾਣ ਕੋਈ। ਇਹਨੂੰ ਸੈਕਟਰੀ ਨੂੰ ਬੜੀ ਵਾਰ ਮੈਂ ਸਮਝਾਇਆ ਸੀ ਬੰਦਿਆਂ ਤਰ੍ਹਾਂ, ਅਸੀਂ ਭਲੇ ਮਾਨਸ ਬੰਦੇ, ਨਾ ਸਾਨੂੰ ਉਠਾ। ਚਾਰ ਸਾਲ ਹੋ ਗਏ ਸਾਨੂੰ ਕੁੱਤੇ ਭਗਾਈ ਕਰਾਉਣ ਡਿਆਂ ਨੂੰ। ਇੱਕ ਸੜਕ ਬਣੀ ਹੋਈ ਬਾਬਾ ਸ੍ਰੀ ਚੰਦ ਦੇ ਨਾਂ ਤੋਂ, ਅਸੀਂ ਲਿਖਾਈ ਬਾਬਾ ਸ੍ਰੀ ਚੰਦ ਹੈ, ਬਾਬਾ ਨੂਰ ਸ਼ਾਹ ਦੇ ਨਾਂ ਤੇ, ਇਹਨਾਂ ਕੱਟ ਕੇ ਸਾਡੇ ਨਾਂ ਤੇ ਜਾਣ ਕੇ ਕੀਤੀ ਖਰਾਬ ਕਰਨ ਦਿਆ ਮਾਰਿਆ। ਕਿਉਂ ਬਾਬੇ ਦੇ ਨਾਂ ਤੇ ਇਹਨਾਂ ਨੂੰ ਬਣਾਉਣੀ ਪੈਣੀ ਸੀ ਬਾਬਾ ਸ੍ਰੀ ਚੰਦ ਸਾਹਿਬ ਜੀ ਦੇ। ਇਹਨਾਂ ਮੇਰੇ ਨਾਂ ਤੇ ਇਕੱਲੇ ਸੜਕ ਕਰਕੇ ਉਹ ਮੇਰੇ ਨਾਂ ਤੇ ਮੇਰੇ ਘਰ ਤੱਕ ਬਣ ਗਈ, ਜਿਹੜੀ ਬਾਬੇ ਦੇ ਅੱਧਾ ਕਿੱਲਾ ਰਹਿ ਗਈ ਉਹ ਬਾਬਾ ਜੀ ਦੇ ਬਣੀ ਨਹੀਂ ਅਜੇ ਤੱਕ ਵੀ। ਉਹ ਪੈਸੇ ਆ ਗਏ, ਮਨਜ਼ੂਰ ਹੋਈ ਸਾਰਾ ਕੁਝ, ਖੱਜਲ ਖੁਆਰੀ। ਉਹ ਪੈਸੇ ਕਿੰਦੀ ਪੇਮੈਂਟ 'ਚ ਪੈਂਦੇ ਫਿਰਦੇ, ਕੀ ਪੈਂਦੇ ਕੋਈ ਪਤਾ ਨਹੀਂ ਅਜੇ ਤੱਕ, ਨਾ ਕੋਈ ਦੱਸਦੇ ਨਹੀਂ। ਤਿੰਨ ਸਾਲ ਹੋ ਗਏ ਸੜਕ ਰੁਲਦੀ ਨੂੰ ਵੀ। ਕਦੀ ਇਹ ਖੁੱਡੀਆਂ ਵਾਲੇ ਦਾ ਸੈਕਟਰੀ ਸਾਹਿਬ ਨਾਂ ਲੈ ਦਿੰਦਾ ਜੀ, ਉਹਨੇ ਰੋਕਤੀ, ਕਦੀ ਧੀਰੇ ਨੇ ਰੋਕਤੀ। ਇੱਕ ਸਾਡੇ ਪਿੰਡ ਦਾ ਹੈਗਾ ਕਰਮਵੀਰ, ਕਦੀ ਉਹਦਾ ਨਾਂ ਲੈ ਦਿੰਦਾ ਜੀ। ਇਹ ਟਾਈਮ ਪਾਸ ਕਰਦੇ ਜੀ ਪੈਸੇ ਖਾਣ ਦੇ ਮਾਰੇ, ਹੋਰ ਇਹਨਾਂ ਕੋਲ ਕੁਛ ਨਹੀਂ ਹੈਗਾ। ਉਹ ਠੇਕੇਦਾਰ ਪੈਸੇ ਲੈ ਗਿਆ ਜੀ ਛੱਡਾਂ ਦੇ, ਘੱਟੋ ਘੱਟ ਲੰਬੀ ਦੇ ਵਿੱਚ ਦੋ ਹਜ਼ਾਰ ਛੱਡ ਪਿਆ ਹੋਣਾ, ਦੋ ਹਜ਼ਾਰ ਲੱਖ ਰੁਪਏ ਦੇ ਹਿਸਾਬ ਤੇ ਕਿਲੋ ਕਿੰਨੇ ਪੈਸੇ ਬਣਦੇ ਨੇ ਜੀ?
ਇਹ ਸਾਰੀ ਇਨਕੁਆਰੀ ਹੋਣੀ ਚਾਹੀਦੀ, ਸਾਰਿਆਂ ਤੋਂ ਪੈਸੇ ਕਢਾਉਣੇ ਚਾਹੀਦੇ। ਉਹ ਠੇਕੇਦਾਰ ਕੀ ਲੱਗਦਾ? ਆਪਦੇ ਕੋਲੋਂ ਅਸੀਂ ਪੈਸੇ ਲਾਏ, ਇੱਟਾਂ ਲਿਆਂਦੀਆਂ, ਸੀਮੈਂਟ ਲਿਆਂਦਾ, ਅਸੀਂ ਆਪਦੇ ਪੈਸੇ ਸਾਡੇ ਖਾਤੇ 'ਚ ਆਉਣੇ ਚਾਹੀਦੇ। ਚਾਹੇ ਤਾਂ ਠੇਕੇਦਾਰ ਨੇ ਟੈਂਡਰ ਚੱਕਿਆ ਸੀ ਤੇ ਠੇਕੇਦਾਰ ਸਾਨੂੰ ਪਾ ਕੇ ਦਿੰਦਾ, ਸਾਨੂੰ ਤਾਂ ਠੇਕੇਦਾਰ ਦਾ ਅਜੇ ਤੱਕ ਨਾਂ ਦਾ ਨਹੀਂ ਪਤਾ, ਤੋਂ ਪੈਸੇ ਕਿਵੇਂ ਲਿਜਾ ਸਕਦਾ ਉਹ ਜੀ? ਸੈਕਟਰੀ ਸਾਹਿਬ ਤੇ ਬੀਡੀਓ ਸਾਹਿਬ ਰਲ ਕੇ ਪੈਸੇ ਖਾਦੇ ਨੇ। ਡੀਸੀ ਸਾਹਿਬ ਤੱਕ ਗਏ, ਮੈਂ ਤੇ ਇਹੋ ਹੀ ਆਖਾਂਗਾ ਡੀਸੀ ਸਾਹਿਬ ਵੀ ਫਿਰ ਖਾਦੇ ਨੇ ਨਾਲ। ਫਿਰ ਉਹ ਇਨਕੁਆਰੀ ਕਰਨ, ਮੈਂ ਨਾ ਜੇ ਮੈਂ ਸਜ਼ਾਦਾਰ ਹਾਂ, ਮੇਰੇ ਉਹ ਦਰਖਾਸਤ ਦੇਣ, ਜੋ ਮੈਂ ਪਰਚੇ ਦਾ ਹੱਕਦਾਰ ਹੋਇਆ ਮੇਰੇ ਤੇ ਪਵਾਉਣ। ਮੈਂ ਸੱਚਾ ਨਾ, ਸੱਚਾ ਬੋਲੂੰ, ਅੱਗੇ ਮੈਂ ਕੋਰਟ ਦੇ ਵਿੱਚ ਕੇਸ ਵੀ ਕਰੂੰ। ਅਸੀਂ ਹੁਣ ਵਿਹਲੇ ਆ।
ਇਹ ਮਾਮਲਾ ਕਦੋਂ ਸ਼ੁਰੂ ਹੋਇਆ? ਕਿੰਨੇ ਤੁਹਾਡਾ ਅ, NREGA ਦਾ ਕਾਰਡ, ਕਿੰਨੇ ਨੰਬਰ ਕਾਰਡ ਸੀ ਤੇ ਕਿੰਨੇ ਨੰਬਰ ਤੱਕ?
ਮੇਰਾ ਅੱਠ ਸੌ ਤਿੰਨ ਨੰਬਰ ਕਾਰਡ ਸੀ। ਉਹ ਇਹਨੇ ਵੀਹ ਦੇ ਵਿੱਚ ਜਦੋਂ ਪੇਮੈਂਟ ਆ ਗਈ ਛੱਡਾਂ ਦੀ, ਇਹਨਾਂ ਉਹ ਬੰਦ ਕਰਤਾ ਜੀ। ਦੋ ਹਜ਼ਾਰ ਇੱਕੀ ਦੇ ਵਿੱਚ ਇਹਨਾਂ ਨਵਾਂ ਕਾਰਡ ਇਸ਼ੂ ਕਰਤਾ, ਇਹਨਾਂ ਆਖਿਆ ਇਹਨਾਂ ਕਿਹੜਾ ਵੇਖਣਾ। ਉਦੋਂ ਦੋ ਹਜ਼ਾਰ ਇੱਕੀ ਦੇ ਵਿੱਚ ਹੁਣ ਇੱਕ ਹਜ਼ਾਰ ਬਾਰਾਂ ਨੰਬਰ ਕਾਰਡ ਇਹ ਮੇਰਾ ਜੀ। ਉਹ ਕਾਰਡ ਇਹਨਾਂ ਕਿਉਂ ਬੰਦ ਕੀਤਾ ਜੀ? ਜਦੋਂ ਮੇਰਾ ਮਗਰਲਾ ਖਾਤਾ ਚੱਲਣ ਡਿਆ ਸੀ, ਨਵਾਂ ਕਾਰਡ ਇਹ ਬਣਾ ਹੀ ਨਹੀਂ ਸਕਦੇ। ਇਹਨਾਂ ਦਾ ਚਾਰ ਸੌ ਵੀਹ ਕੀਤੀ ਹੋਈ ਜਿਹੜਾ ਕਾਰਡ ਇਹਨਾਂ ਬਣਾਇਆ, ਉਹ ਤਾਂ ਜੇ ਡੀਸੀ ਸਾਹਿਬ ਦੱਸ ਸਕਦੇ, ਚਾਹੇ ਬੀਡੀਓ ਸਾਹਿਬ, ਚਾਹੇ ਏਪੀਓ ਸਾਹਿਬ ਦੱਸ ਸਕਦੇ ਨੇ।
ਮੰਗ ਕੀ ਕਰ ਰਹੇ ਹੋ?
ਮੈਂ ਤਾਂ ਨਾ ਇਹਨਾਂ ਦੇ ਪਰਚਾ ਹੋਣਾ ਚਾਹੀਦਾ, ਬੀਡੀਓ ਸਾਹਿਬ ਤੇ ਵੀ ਹੋਣਾ ਚਾਹੀਦਾ ਤੇ ਇਹਨਾਂ ਸੈਕਟਰੀਆਂ ਤੇ ਵੀ ਹੋਣਾ ਚਾਹੀਦਾ ਫਿਰ। ਨਹੀਂ ਤੇ ਅਸੀਂ ਤਾਂ ਕਿਸਾਨ ਯੂਨੀਅਨ ਵਾਲਿਆਂ ਨੂੰ ਆਖਿਆ ਇੱਥੇ ਧਰਨਾ ਲਾਵਾਂਗੇ ਬੂਹੇ ਅੱਗੇ, ਜਿੰਨਾ ਚਿਰ ਸਾਡਾ ਇਨਸਾਫ ਨਹੀਂ ਹੁੰਦਾਗਾ ਇੱਥੇ ਬਵਾਂਗੇ। ਆਹ ਦੋ ਤਿੰਨ ਦਿਨ ਦਾ ਇਹਨਾਂ ਨੂੰ ਟਾਈਮ ਦਿੰਨੇ ਆ, ਜੇ ਤਾਂ ਸਾਡੇ ਨਾਲ ਕੋਈ ਆਣ ਕੇ ਬਹਿ ਕੇ ਕਰ ਲੈਣਗੇ ਠੀਕ ਏ, ਨਹੀਂ ਤਾਂ ਅਸੀਂ ਤੇ ਜੋ ਸਾਡੇ ਤੋਂ ਹੋਇਆ ਅਸੀਂ ਕਰਾਂਗੇ। ਜੋ ਸਾਡੇ ਹੈਗੇ ਜੀ ਘੱਟੋ ਘੱਟ ਪੱਚੀ ਤੀਹ ਸ਼ੈੱਡ ਹੈਗੇ ਸੀ ਜੀ।
ਪਿੰਡ ਦੇ ਕਿੰਨੇ ਸ਼ੈੱਡ?
ਉਹਦਾ ਲਿਸਟ ਆਏਗੀ ਤੇ ਸ਼ਾਇਦ ਹੋਰ ਵੀ ਹੋਣ, ਇਹਨਾਂ ਦੇ ਮੈਨੂੰ ਪਤਾ ਹੈ ਨਾ ਜੀ।
ਤਾਂ ਬਿਲਕੁਲ ਜਿਹੜਾ ਇਸ ਤਰ੍ਹਾਂ ਦੇ ਸੀਐਮ ਮਾਨ ਵੱਡੇ ਵੱਡੇ ਦਾਅਵੇ ਕਰਦੇ ਸੀ ਕਿ ਘਪਲੇ ਵਾਲਿਆਂ ਨੂੰ ਜਾਂ ਫਿਰ ਅ, ਜਿਹੜੇ ਦੋ ਨੰਬਰ ਦੇ ਵਿੱਚ ਜਿਹੜੇ ਅ, ਲੋਕਾਂ ਨਾਲ ਧੋਖਾਧੜੀਆਂ ਰਿਸ਼ਵਤਾਂ ਲੈਂਦੇ ਨੇ, ਉਹਨਾਂ ਨੂੰ ਬਖਸ਼ਾਂਗੇ ਨਹੀਂ, ਇਹ ਤਾਂ ਸ਼ਰੇਆਮ ਅ, ਲੋਕਾਂ ਨਾਲ ਧੱਕਾ ਹੁੰਦਾ ਨਜ਼ਰ ਆ ਰਿਹਾ।
ਮੇਰਾ ਰਿਸ਼ਪਾਲ ਸਿੰਘ। ਇਹ ਕੋਈ ਕੈਟਲ ਸ਼ੈੱਡ ਦੀ ਆਰਟੀ ਇਹਨਾਂ ਨੇ ਮੰਗੀ ਸੀ ਜੀ ਮੇਰੇ ਤੋਂ ਪਹਿਲਾਂ ਤੇ ਮੈਨੂੰ ਕਾਪੀ ਦਿੱਤੀ ਹੈ। ਇਸ ਸੰਬੰਧ ਤੇ ਜਿਹੜਾ ਜੀ ਗ੍ਰਾਮ ਰੋਜ਼ਗਾਰ ਸੇਵਕ ਆ ਗੁਰਪਿੰਦਰ ਸਿੰਘ, ਉਹਨੂੰ ਮੇਰੇ ਵੱਲੋਂ ਹੁਣ ਪੱਤਰ ਜਾਰੀ ਕੀਤਾ ਗਿਆ ਜੀ ਤੇ ਸੰਬੰਧਿਤ ਗ੍ਰਾਮ ਰੋਜ਼ਗਾਰ ਸੇਵਕ ਵੱਲੋਂ ਇਹਨਾਂ ਨੂੰ ਆਰਟੀ ਦੇ ਬਸ ਚਿੱਠੀ ਬਣਾ ਕੇ ਮੈਂ ਗ੍ਰਾਮ ਸੇਵਕ ਨੂੰ ਭੇਜ ਦਿੱਤੀ ਹੈ।